ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬੀ ਦੇ ਇੱਕ ਪ੍ਰਮੁੱਖ ਅਖਬਾਰ ਜਗਬਾਣੀ ਵਿੱਚ ਮੀਟਰ ਰੀਡਰਾਂ ਵੱਲੋਂ ਕੀਤੇ ਗਏ ਲੱਖਾਂ ਦੇ ਘਪਲੇ ਦੀ ਖਬਰ ਛਾਪੇ ਜਾਣ ਤੇ ਇਸ ਦੇ ਨਿਕਲਣ ਵਾਲੇ ਸੰਭਾਵੀ ਨਤੀਜਿਆਂ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਸਰਕਾਰ ਵੱਲੋਂ ਨਿੱਤ ਕਰਪਸ਼ਨ ਖਤਮ ਕੀਤੇ ਜਾਣ ਤੇ ਕਰਪਸ਼ਨ ਪ੍ਰਤੀ ਜ਼ੀਰੋ ਟੋਲਰੈਂਸ ਦੇ ਐਲਾਨ ਕੀਤੇ ਜਾਂਦੇ ਰਹਿੰਦੇ ਹਨ, ਪਰੰਤੂ ਪੰਜਾਬ ਦੇ ਲੋਕਾਂ ਵਿੱਚ ਅਕਸਰ ਹੀ ਕਥਿਤ ਤੌਰ ਤੇ ਵੱਖ-ਵੱਖ ਵਿਭਾਗਾਂ ਦੇ ਵਿੱਚ ਕਰਪਸ਼ਨ ਜਿਉਂ ਦੀ ਤਿਉਂ ਬਣੀ ਰਹਿਣ ਦੇ ਚਰਚੇ ਅਕਸਰ ਹੀ ਸੁਣਨ ਨੂੰ, ਪੜ੍ਹਨ ਨੂੰ ਮਿਲਦੇ ਹਨ ਤੇ ਅਖਬਾਰਾਂ ਵਿੱਚ ਛਪਣ ਵਾਲੀਆਂ ਕਰਪਸ਼ਨ ਸੰਬੰਧੀ ਖਬਰਾਂ ਇਸ ਦੀ ਗਵਾਹੀ ਭਰਦੀਆਂ ਹਨ। ਤਾਜ਼ਾ ਮਾਮਲਾ PSPCL ਵਿੱਚ ਕੰਮ ਕਰਦੇ ਕੁਝ ਮੀਟਰ ਰੀਡਰਾਂ ਸੰਬੰਧੀ ਛਪੀ ਖਬਰ ਦੇ ਨਾਲ ਸੰਬੰਧਿਤ ਹੈ। ਤਾਂ ਆਓ ਜਾਣਦੇ ਹਾਂ ਕਿ ਕੀ ਹੈ ਪੂਰੀ ਖਬਰ ਤੇ ਕੀ ਨਿਕਲ ਸਕਦੇ ਹਨ ਇਸ ਦੇ ਨਤੀਜੇ। ਮੀਟਰ ਰੀਡਰਾਂ ਦੀ ਰੀਡਿੰਗ ਦੌਰਾਨ ਸਾਫਟਵੇਅਰ ਦੇ ਨਾਲ ਛੇੜਛਾੜ ਕਰਕੇ ਆਪਣੀਆਂ ਜੇਬਾਂ ਭਰਨ ਵਾਲੇ 40 ਦੇ ਕਰੀਬ ਮੁਲਾਜ਼ਮ ਨੂੰ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਅਧਿਕਾਰੀ ਨੌਕਰੀ ਤੋਂ ਫਾਰਗ ਕਰਨ ਸਮੇਤ ਬਿਜਲੀ ਵਿਭਾਗ ਨੂੰ ਪਹੁੰਚਾਏ ਗਏ ਆਰਥਿਕ ਨੁਕਸਾਨ ਦੀ ਭਰਪਾਈ ਕਰਨ ਦੀ ਕਾਰਵਾਈ ਵੀ ਕਰਨ ਦੇ ਵਿੱਚ ਜੁਟ ਗਏ ਹਨ। ਵਿਭਾਗੀ ਸੂਤਰਾਂ ਨਾਲ ਸੰਬੰਧਿਤ ਪਾਵਰਕਾਮ ਵਿਭਾਗ ਦੇ East West sub urban circle ਸਮੇਤ ਖੰਨਾ, ਦੋਰਾਹਾ ਆਦਿ ਇਲਾਕਿਆਂ 'ਚ ਤਾਇਨਾਤ ਮੁਲਾਜ਼ਮਾਂ ਖਿਲਾਫ ਅਧਿਕਾਰੀਆਂ ਦਾ ਜਲਦ ਵੱਡਾ ਐਕਸ਼ਨ ਹੋਵੇਗਾ। ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ 'ਚ ਤਾਇਨਾਤ ਬਿਜਲੀ ਮੀਟਰ ਰੀਡਰਾਂ ਵੱਲੋਂ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਖਪਤਕਾਰਾਂ ਦੇ ਘਰਾਂ 'ਚ ਲੱਗੇ ਬਿਜਲੀ ਦੇ ਮੀਟਰਾਂ ਦੀ ਰੀਡਿੰਗ ਲੈਣ ਦੌਰਾਨ OCR ਅਤੇ ਸਕੈਨਿੰਗ ਐਪ ਤਕਨੀਕ ਦੀ ਜਗ੍ਹਾ ਮੈਨੂਅਲ ਬਿੱਲ ਜਾਰੀ ਕਰਕੇ ਖਪਤਕਾਰਾਂ ਵੱਲੋਂ ਵਰਤੇ ਗਏ ਬਿਜਲੀ ਯੂਨਿਟਾਂ ਨੂੰ ਘੱਟ ਦਿਖਾ ਕੇ ਬਿਜਲੀ ਦੇ ਜ਼ੀਰੋ ਬਿੱਲ ਜਾਰੀ ਕਰਕੇ ਨਾ ਸਿਰਫ ਆਪਣੀਆਂ ਜੇਬਾਂ ਗਰਮ ਕੀਤੀਆਂ, ਸਗੋਂ ਪਾਵਰਕਾਮ ਵਿਭਾਗ ਦੇ ਖਜ਼ਾਨੇ ਨੂੰ ਵੀ ਭਾਰੀ ਨੁਕਸਾਨ ਪਹੁੰਚਾਇਆ। ਹਾਂਜੀ, ਇਹ ਅਸੀਂ ਆਪਣੇ ਵੱਲੋਂ ਨਹੀਂ ਕਹਿ ਰਹੇ, ਇਹ ਤਾਂ ਜੋ ਜਗਬਾਣੀ ਅਖਬਾਰ ਦੇ ਵਿੱਚ ਖਬਰ ਛਪੀ ਹੈ, ਅਸੀਂ ਉਸੇ ਨੂੰ ਹੀ ਜੋ ਹੈ ਉਹ ਪੜ੍ਹ ਕੇ ਦੱਸ ਰਹੇ ਹਾਂ। ਕਾਬਲੇ ਗੌਰ ਹੈ ਕਿ ਮੀਟਰ ਰੀਡਰਾਂ ਵੱਲੋਂ ਕੀਤੇ ਗਏ ਵੱਡੇ ਘਪਲੇ ਦਾ ਪਰਦਾਫਾਸ਼ ਸਭ ਤੋਂ ਪਹਿਲਾਂ ਜਗਬਾਣੀ ਵੱਲੋਂ 26 ਨਵੰਬਰ ਨੂੰ ਪ੍ਰਮੁੱਖਤਾ ਨਾਲ ਪ੍ਰਕਾਸ਼ਿਤ ਕੀਤੀ ਗਈ ਖਬਰ ਪੰਜਾਬ ਭਰ ਵਿੱਚ ਬਿਜਲੀ ਮੀਟਰਾਂ ਦੀ ਮੈਨੂਅਲ ਰੀਡਿੰਗ ਦੌਰਾਨ ਵੱਡੇ ਘਪਲੇ ਦੀ ਚਰਚਾ ਨਾਲ ਮੱਚੀ ਹਫੜਾ ਦਫੜੀ ਰਾਹੀਂ ਕੀਤਾ ਗਿਆ ਸੀ।
ਜਗਬਾਣੀ ਵਿੱਚ ਪ੍ਰਕਾਸ਼ਿਤ ਖਬਰ ਤੋਂ ਬਾਅਦ ਹਰਕਤ ਵਿੱਚ ਆਏ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ IT cell ਦੇ ਅਧਿਕਾਰੀਆਂ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਤਾਂ ਇਸ ਦੌਰਾਨ ਕਈ ਹੈਰਾਨ ਕਰਨ ਵਾਲੇ ਖੁਲਾਸੇ ਹੋਏ। ਦੱਸਿਆ ਜਾ ਰਿਹਾ ਹੈ ਕਿ ਵੱਖ-ਵੱਖ ਇਲਾਕਿਆਂ ਵਿੱਚ ਬਿਜਲੀ ਮੀਟਰ ਰੀਡਰਾਂ ਵੱਲੋਂ ਸਰਕਾਰੀ ਡਿਵਾਈਸ ਨਾਲ ਛੇੜਛਾੜ ਕਰਕੇ ਖਪਤਕਾਰਾਂ ਵੱਲੋਂ ਬਾਲੇ ਗਏ ਬਿਜਲੀ ਯੂਨਿਟਾਂ ਨੂੰ ਘੱਟ ਦਿਖਾਉਣ ਬਦਲੇ 2 ਨੰਬਰ ਵਿੱਚ ਲੱਖਾਂ ਰੁਪਏ ਵਸੂਲੇ ਗਏ ਤੇ ਮਾਮਲੇ ਦੀ ਭਿਣਕ ਲੱਗਣ ਤੇ ਪਾਵਰਕਾਮ ਵਿਭਾਗ ਦੇ IT cell ਵੱਲੋਂ ਪੰਜਾਬ ਭਰ ਵਿੱਚ ਪਾਵਰਕਾਮ ਵਿਭਾਗ ਦੇ ਚੀਫ ਇੰਜੀਨੀਅਰ ਨੂੰ ਮੀਟਰ ਰੀਡਰ ਵੱਲੋਂ ਬਿਜਲੀ ਦੇ ਜਾਰੀ ਕੀਤੇ ਗਏ ਮੈਨੂਅਲ ਬਿੱਲਾਂ ਦੀ ਬਰੀਕੀ ਨਾਲ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ। ਅਜਿਹੇ ਵਿੱਚ ਅਧਿਕਾਰੀਆਂ ਵੱਲੋਂ ਛੁੱਟੀ ਵਾਲੇ ਦਿਨ ਤੇ ਦੇਰ ਰਾਤ ਤੱਕ ਸਾਰੇ ਸ਼ੱਕੀ ਬਿੱਲਾਂ ਨੂੰ ਚੈੱਕ ਕੀਤਾ ਗਿਆ, ਜਿਸ ਵਿੱਚ ਖਪਤਕਾਰਾਂ ਨੂੰ ਫਰਜ਼ੀ ਬਿੱਲ ਜਾਰੀ ਕਰਨ ਵਾਲੇ ਕਈ ਮੀਟਰ ਰੀਡਰ ਦੋਸ਼ੀ ਪਾਏ ਗਏ ਹਨ। ਅਜਿਹੇ ਸਾਰੇ ਮੁਲਾਜ਼ਮਾਂ ਦੀ ਪਾਵਰਕਾਮ ਅਧਿਕਾਰੀਆਂ ਵੱਲੋਂ ਲਿਸਟ ਤਿਆਰ ਕਰ ਲਈ ਗਈ ਹੈ। ਲੁਧਿਆਣਾ ਜ਼ਿਲ੍ਹੇ ਵਿੱਚ ਇਹਨਾਂ ਦੀ ਕੁੱਲ ਗਿਣਤੀ 40 ਤੋਂ 50 ਦੇ ਕਰੀਬ ਦੱਸੀ ਜਾ ਰਹੀ ਹੈ। ਇਸੇ ਦੌਰਾਨ ਹੀ ਇਹ ਵੀ ਲਿਖਿਆ ਹੈ ਕਿ ਚੀਫ ਇੰਜੀਨੀਅਰ ਨੇ ਇਹ ਬਿਆਨ ਦਿੱਤਾ ਹੈ ਕਿ ਕਿਸੇ ਵੀ ਮੁਲਜ਼ਮ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਇਹ ਸੀ ਜਗਬਾਣੀ, ਜੋ ਕਿ ਪੰਜਾਬੀ ਦਾ ਇੱਕ ਪ੍ਰਮੁੱਖ ਅਖਬਾਰ ਹੈ, ਉਸ ਦੇ ਵਿੱਚ ਛਪੀ ਖਬਰ, ਜਿਸ ਨੂੰ ਕਿ ਅਸੀਂ ਤੁਹਾਡੇ ਸਨਮੁਖ ਪੇਸ਼ ਕੀਤਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।